ਸ਼ਹਿਰ ਮਲੇਰਕੋਟਲਾ ਦੇ ਕੋਟੀ ਰੋਡ ਤੇ ਨੂਰ ਬਸਤੀ ਵਿੱਚ ਕਿਰਾਏ ਤੇ ਪਿਛਲੇ ਕਈ ਸਾਲਾਂ ਤੋਂ ਰਹਿੰਦੀ ਸਕੈਚਰੀ ਦੀ ਡਾਕਟਰ ਚੰਦਰਮਾ ਚੌਧਰੀ ਦੀ ਲਾਸ਼ ਮਿਲਣ ਦੇ ਨਾਲ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਮੁਹੱਲਾ ਵਾਲਿਆਂ ਦੇ ਮੁਤਾਬਕ ਪਿਛਲੇ 3 ਦਿਨਾਂ ਤੋਂ ਡਾਕਟਰ ਚੰਦਰਮਾ ਚੌਧਰੀ, ਜਿਸ ਦੀਆਂ ਦੋ ਛੋਟੀਆਂ ਬੱਚੀਆਂ ਹਨ, ਅੰਦਰੋਂ ਬੰਦ ਕੀਤੇ ਕਮਰੇ ਤੋਂ ਬਾਹਰ ਨਹੀਂ ਨਿਕਲੀ ਅਤੇ ਅੱਜ ਜਦੋਂ ਕਮਰੇ 'ਚੋਂ ਬਦਬੂ ਆਈ ਤਾਂ ਮੁਹੱਲੇ ਵਾਲਿਆਂ ਨੇ ਕੌਂਸਲਰ ਨੂੰ ਬੁਲਾ ਕੇ ਦੱਸਿਆ ਤਾਂ ਕੌਂਸਲਰ ਨੇ ਪੁਲਿਸ ਨੂੰ ਬੁਲਾ ਕੇ ਕਮਰਾ ਤੋੜਿਆ ਤਾਂ ਅੰਦਰੋਂ ਡਾਕਟਰ ਦੀ ਫੁੱਲੀ ਹੋਈ ਲਾਸ਼ ਮਿਲੀ ਅਤੇ ਦੋਵੇਂ ਬੱਚਿਆਂ ਦਾ ਵੀ ਬੁਰਾ ਹਾਲ ਸੀ। ਮੌਕੇ ਤੇ ਪਹੁੰਚੇ ਡੀਐਸਪੀ ਗੁਰਦੇਵ ਸਿੰਘ ਨੇ ਲਾਸ਼ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਭਿਜਵਾਇਆ ਅਤੇ ਪੁਲਿਸ ਮੌਤ ਦੇ ਕਾਰਨਾਂ ਦੇ ਵਿੱਚ ਜੁਟ ਗਈ ਸੀ।
ਨੂਰ ਬਸਤੀ ਦੇ ਅੰਦਰ ਕੋਈ ਜਨਾਨੀ ਅੰਦਰ ਮਿਲੀ ਹੈ, ਇਹ ਕੀ ਕਾਰਨ ਕੀ ਹੈ?
ਅੱਜ ਸਾਨੂੰ ਸਵੇਰੇ ਇੱਥੋਂ ਲੋਕਲ ਐਮਸੀ ਸਾਹਿਬ ਨੇ ਇਤਲਾਹ ਦਿੱਤੀ ਐਸਐਚਓ ਸਾਹਿਬ ਨੂੰ ਵੀ ਨੂਰ ਬਸਤੀ ਕੁਟੀ ਰੋਡ ਇੱਥੇ ਇੱਕ ਘਰ 'ਚ ਲੇਡੀ ਕਿਰਾਏ ਤੇ ਆਪਣੀਆਂ ਦੋ ਬੱਚਿਆਂ ਨਾਲ ਰਹਿੰਦੀ ਸੀ, ਵੀ ਘਰ ਦੇ ਕੋਲੋਂ ਕਾਫੀ ਫਾਉਲ ਸਮੈਲ ਆ ਰਹੀ ਹੈ। ਜਿਹਦੇ ਸੰਬੰਧ 'ਚ ਮੌਕੇ ਤੇ ਐਸਐਚਓ ਸਾਹਿਬ ਤੇ ਮੈਂ ਅਸੀਂ ਮੌਕੇ ਤੇ ਆ ਕੇ ਦੇਖਿਆ। ਜਿਹੜੀ ਲੇਡੀ ਹੈ ਉਹ ਚੰਦਰਕਾ ਚੌਧਰੀ ਨਾਂ ਦੀ ਲੇਡੀ ਹੈ, ਜਿਹੜੀ ਆਪਣੀਆਂ ਦੋ ਧੀਆਂ ਨਾਲ, ਛੋਟੇ ਛੋਟੀਆਂ 3 ਤੇ 5 ਸਾਲ ਦੀ ਅਬਾਊਟ ਉਮਰ ਹੈ, ਉਹਨਾਂ ਨਾਲ ਇੱਥੇ ਕਿਰਾਏ ਤੇ ਰਹਿੰਦੀ ਸੀ। ਤੇ ਇਹ ਜਿਹੜੀ ਲੇਡੀ ਹੈ, ਇਹ ਜੋ ਪਤਾ ਲੱਗ ਰਿਹਾ ਵੀ ਸਾਈਕੈਟ੍ਰਿਕ ਜਿਵੇਂ ਦਵਾਈਆਂ ਦੇ ਤੁਸੀਂ ਦੇਖਿਆ ਜਿਵੇਂ ਹਸਪੀਟਲ ਖੁੱਲੇ ਹੋਏ ਅੱਜ ਕੱਲ੍ਹ ਨਸ਼ਾ ਛਡਾਊ ਕੇਂਦਰਾਂ 'ਚ ਹੋਰ, ਉੱਥੇ ਇਹ ਪਹਿਲਾਂ ਖੰਨੇ ਕਿਤੇ ਕੰਮ ਕਰਦੀ ਸੀ। ਉੱਥੋਂ ਇਹ 2 ਮਹੀਨੇ ਦੀ ਅੱਜ ਕੱਲ੍ਹ ਉੱਥੋਂ ਹਟੀ ਹੋਈ ਹੈ। ਤੇ ਇਹਦੇ ਡਿਲੀਵਰੀ ਬੁਆਏ ਇਹਦੇ ਘਰੇ ਕੋਈ ਜਿਹੜਾ ਖਾਣ ਪੀਣ ਨੂੰ ਦੇ ਕੇ ਜਾਂਦੇ ਆ। ਹੁਣ ਤੱਕ ਜਿਹੜੇ ਹਾਲਾਤ ਨੇ ਬਾਡੀ ਦੀ, ਜਿਹੜੀ ਜ਼ਿਆਦਾ ਬਾਡੀ ਹੈ ਉਹ ਹੋਈ ਹੋਈ ਹੈ, ਖਰਾਬ ਹੋਈ ਹੋਈ ਹੈ, ਜਿਹਦੇ ਕਰਕੇ ਬਿਲਕੁਲ ਚੰਗੀ ਤਰ੍ਹਾਂ ਕਲੀਅਰ ਨਹੀਂ ਹੋ ਰਿਹਾ। ਅਸੀਂ ਇਹਨੂੰ ਡੈੱਡ ਬਾਡੀ ਨੂੰ ਹੁਣ ਪਹਿਲਾਂ ਸਿਵਲ ਹਸਪੀਟਲ ਮੋਰਚਰੀ 'ਚ ਇਹਨੂੰ ਕਰਾ ਰਹੇ ਹਾਂ ਟ੍ਰਾਂਸਫਰ। ਕਰਾ ਕੇ ਉੱਥੇ ਫਿਰ ਇਹਨੂੰ ਚੰਗੀ ਤਰ੍ਹਾਂ ਇਹਨੂੰ ਵਾਸ਼ ਕਰਕੇ ਜਿਹੜਾ ਹੈਗਾ ਇਹਦਾ ਬਾਡੀ ਦਾ ਮੁਲਾਜ਼ਾ ਕਰਕੇ ਦੇਖਾਂਗੇ ਕਿ ਇਹ ਜਿਹੜੀ ਡੈਥ ਹੈ ਇਹ ਨੈਚੁਰਲ ਡੈਥ ਹੈ ਜਾਂ ਅਨਨੈਚੁਰਲ ਡੈਥ ਹੈ। ਉਦੋਂ ਬਾਅਦ ਜਿਹੜੀ ਬਣਦੀ ਕਾਰਵਾਈ ਅਸੀਂ ਅਮਲ 'ਚ ਲਿਆਵਾਂਗੇ।
ਜਿਹੜੇ ਡਿਲੀਵਰੀ ਦੇ ਕੇ ਜਾਂਦੇ ਕਿਤੇ ਉਹਨਾਂ ਨਾਲ ਵੀ ਕੰਟੈਕਟ ਪੱਕਾ?
ਉਹ ਹਲੇ ਆਪਾਂ ਇਦਾਂ ਕੁਝ ਕਹਿ ਨਹੀਂ ਸਕਦੇ, ਕਿਉਂਕਿ ਫਸਟ ਆਫ ਆਲ ਅਸੀਂ ਬਾਡੀ ਦਾ ਜਦ ਤੱਕ ਪ੍ਰੋਪਰਲੀ, ਕਿਉਂਕਿ ਬਾਡੀ ਜਿਹੜੀ ਹੈਗੀ ਹੈ ਉਹ ਬਹੁਤ ਜ਼ਿਆਦਾ ਫੁੱਲੀ ਹੋਈ ਹੈ, ਬਾਡੀ ਨੇੜੇ ਕੋਈ ਖੂਨ ਖਾਨ ਨਹੀਂ ਖਿਲ ਰਿਹਾ ਹੋਇਆ, ਕੋਈ ਉਹੋ ਜਿਹੇ ਹਾਲਾਤ ਜਿਹੜੇ ਅੰਦਰ ਉਹੋ ਜਿਹੇ ਨਜ਼ਰ ਨਹੀਂ ਆ ਰਹੇ, ਕਿਉਂਕਿ ਇਹ ਅੰਦਰੋਂ ਲੌਕ ਸੀ ਕੁੰਡਾ। ਤੇ ਉਹ ਜਿਹੜੇ ਸਾਰੇ ਸਰਕਮਸਟੈਂਸਿਸ ਹੈ ਉਹ ਹਲੇ ਖੁੱਲ੍ਹ ਕੇ ਗੱਲ ਬਿਆਨ ਨਹੀਂ ਕਰ ਰਹੇ। ਉਹਨਾਂ ਹਾਲਾਤਾਂ ਨੂੰ ਚੰਗੀ ਤਰ੍ਹਾਂ ਅਸੀਂ ਜਿਹੜਾ ਮੌਕਾ ਮੁਲਾਜ਼ਾ ਕਰ ਲਿਆ। ਮੌਕਾ ਮੁਲਾਜ਼ਾ ਕਰਨ ਤੋਂ ਇਹ ਗੱਲ ਆਈ ਵੀ ਬੱਚੀਆਂ ਜਿਹੜੀਆਂ ਹੈਗੀਆਂ ਉਹ ਵੀ ਅੰਦਰ ਹੀ ਸੀ, ਜਿਹੜੀਆਂ ਕਿ ਮਤਲਬ ਇੱਕ ਬੱਚੀ ਕਹਿ ਲਓ ਵੀ ਸੁੱਤੀ ਪਈ ਸੀ, ਇੱਕ ਜਿਹੜੀ ਜਾਗਦੀ ਸੀ। ਉਹਨਾਂ ਨੇ ਵੀ ਵਿਚਾਰੀਆਂ ਦਾ ਜਿਹੜਾ 3 ਦਿਨ ਦੇ ਅੰਦਰ ਰਹਿਣ ਕਰਕੇ ਉਹਨਾਂ ਨੇ ਵੀ ਜੋ ਗੰਦ-ਮੰਦ ਜਿਹੜਾ ਜਿਵੇਂ ਅੰਦਰ ਹੋਇਆ ਹੋਇਆ, ਉਹ ਹਾਲਾਤਾਂ ਤੋਂ ਲੱਗਦਾ ਹੈ ਵੀ ਜਿਹੜੀ ਇਹਦੀ ਮੌਤ ਹੈ ਉਹਦੇ ਹਲੇ ਜਿਹੜੇ ਪ੍ਰਤੱਖ ਕਾਰਨਾਂ ਬਾਰੇ ਜਿਹੜਾ ਦੱਸਣਾ ਇਸ ਵੇਲੇ ਸੰਭਵ ਨਹੀਂ ਹੈ। ਬਾਡੀ ਨੂੰ ਪ੍ਰੋਪਰਲੀ ਮੁਲਾਜ਼ਾ ਕਰਕੇ ਅਸੀਂ ਸਾਰੀ ਗੱਲ ਜਿਹੜੀ ਹੈ ਤੁਹਾਡੇ ਧਿਆਨ 'ਚ ਲਿਆਵਾਂਗੇ।
ਜੀ।
ਮੁਹੰਮਦ ਅਨਵਰ ਜੀ।
ਜਿਹੜੀ ਅੱਜ ਇਹ ਲੇਡੀ ਡਾਕਟਰ ਦੀ ਡੈਥ ਹੋਈ ਹੈ, ਅੰਦਰੋਂ ਡੈੱਡ ਬੋਡੀ ਮਿਲੀ ਹੈ, ਇਹ ਤੁਸੀਂ ਇਹਦੇ ਡਰਾਈਵਰ ਰਹੇ ਹੋ, ਤੁਸੀਂ ਕਿਵੇਂ ਇਹਨੂੰ ਦੇਖ ਰਹੇ ਸੀ ਕਿਵੇਂ?
ਇਹ ਤਾਂ ਹੁਣ ਜਿੱਥੇ ਜਦੋਂ ਜੌਬ ਤੇ ਜਾਂਦੇ ਸੀ, 2 ਮਹੀਨੇ ਹੋ ਗਏ ਗਏ ਨਹੀਂ ਹੈਗੇ, ਇਹ ਘਰੇ ਹੀ ਦੇ ਇਹ। 2 ਮਹੀਨੇ ਇਹ ਕਰਦੇ ਖੰਨਾ ਰਸੂਲੜਾ।
ਕਿੱਥੇ ਜੌਬ ਕਰਦੇ ਸੀ? ਅੱਛਾ, ਕਾਹਦੀ ਜੌਬ ਕਰਦੇ ਸੀ?
ਉੱਥੇ ਨਸ਼ਾ ਛੁਡਾਊ ਸੈਂਟਰ ਆ ਜੀਵਨ ਜੋਤ, ਉੱਥੇ ਜੌਬ ਸੀ ਇਹਨਾਂ ਦੀ।
ਅੱਛਾ।
2 ਮਹੀਨੇ ਤੋਂ ਗਏ ਨਹੀਂ?
2 ਮਹੀਨੇ ਹੋ ਗਏ ਗਏ ਨਹੀਂ ਹੈਗੇ।
ਫਿਰ ਉਹਦੇ ਬਾਅਦ ਤੁਸੀਂ ਇਹਨਾਂ ਤੋਂ ਆਉਂਦੇ ਜਾਂਦੇ ਤੇ ਅਕਸਰ?
ਨਾ ਜੀ, ਇੱਕ ਦਿਨ ਆਏ ਤੇ ਉਹ ਵੀ ਉੱਥੇ ਜਾਣ ਦੀ ਇਹਨਾਂ ਨੇ ਮੰਡੀ ਗੋਬਿੰਦਗੜ੍ਹ। 15-16 ਦਿਨ ਹੋ ਗਏ, ਉਸ ਤੋਂ ਬਾਅਦ ਨਹੀਂ। ਇਹ ਤਾਂ ਆਨਲਾਈਨ ਸਾਰਾ ਕੁਛ ਮੰਗਾਉਂਦੇ ਵੀ ਆਨਲਾਈਨ ਹੀ ਸੀ।
ਇਹ ਬੱਚੇ ਉਹਦੇ ਨਾਲ?
ਹਾਂ ਜੀ ਹਾਂ, ਦੋ ਬੱਚੇ ਨੇ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮੁਹੰਮਦ ਸ਼ਕੀਲ ਹੈ, ਮੈਂ ਕੌਂਸਲਰ ਹਾਂ ਵਾਰਡ ਨੰਬਰ 16 ਤੋਂ।
ਅੱਛਾ, ਜਿਹੜੀ ਇਹ ਡੈੱਡ ਬੋਡੀ ਦਾ ਮਾਮਲਾ ਪਤਾ ਲੱਗਿਆ, ਕਿੱਦਾਂ?
ਇਹ ਸਵੇਰੇ ਮੈਂ ਘਰ ਥਾ, ਮੈਨੂੰ ਸੁਲੇਮਾਨ ਜਿਹੜਾ ਮਾਲਕ ਮਕਾਨ ਹੈ ਉਹਦਾ ਫੋਨ ਆਇਆ ਵੀ ਮੰਨ ਲਓ ਇਸ ਤਰ੍ਹਾਂ ਕਰਕੇ ਵੀ ਗੇਟ ਨਹੀਂ ਖੁੱਲਿਆ ਹੈਗਾ, 3-4 ਦਿਨ ਹੋ ਗਏ। ਮੰਨ ਲਓ ਵੀ ਅੱਜ ਬੱਚੇ ਵੀ ਸਾਨੂੰ 3 ਦਿਨ ਹੋ ਗਏ ਬਾਹਰ ਨਹੀਂ ਦੇਖੇ। ਤੇ ਉੱਥੇ ਮੈਂ ਮੌਕੇ ਤੇ ਆਇਆ ਤੇ ਮੈਂ ਇੱਕ ਬੱਚਾ ਅੰਦਰ ਫਿਰਦਾ ਸੀਗਾ, ਇੱਕ ਮੁੱਦਾ ਪਿਆ ਸੀਗਾ। ਤੇ ਫਿਰ ਮੈਂ ਉਹ ਬੱਚੇ ਨੂੰ ਬੁਲਾਇਆ, ਮੈਂ ਕਿਹਾ ਮਾਮਾ ਨੂੰ ਬੁਲਾ। ਉਹ ਸ਼ੀਸ਼ਾ ਇੰਨਾ ਕੁ ਸ਼ੀਸ਼ਾ ਲੱਗਿਆ ਹੋਇਆ, ਮੈਂ ਉਹਦੇ ਵਿੱਚ ਇਸ਼ਾਰਾ ਕੀਤਾ ਵੀ ਮਾਮਾ ਨੂੰ ਬੁਲਾ। ਜਦ ਉਹ ਭੱਜ ਕੇ ਅੰਦਰ ਗਈ, ਫੇਰ ਮੁੜਿਆ ਜੀ। ਫਿਰ ਮੈਨੂੰ ਸਮੈਲ ਆਈ, ਮੈਂ ਫਿਰ ਉਸ ਤੋਂ ਬਾਅਦ ਮੰਨ ਲਓ ਵੀ ਸਿਟੀ 2 ਦੇ ਵਿੱਚ ਮੈਂ ਇਤਲਾਹ ਦਿੱਤੀ, ਫਿਰ ਉਹ ਤੋਂ ਬਾਅਦ ਪੁਲਿਸ ਨੂੰ ਬੁਲਾ ਕੇ ਗੇਟ ਖੁਲਵਾਇਆ ਸੀ ਮੈਂ।